ਹੈਲੋ ਜੀ, ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਤੁਹਾਨੂੰ ਫਰੰਟ ਪਤਾ ਹੈ, ਅਸੀਂ ਗਏ ਹੋਏ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੇ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਸਾਰੀ ਡਿਟੇਲ ਗੁਰਦੁਆਰਾ ਸ਼੍ਰੀ ਲੰਗਰ ਸਾਹਿਬ ਜੀ, ਬਾਬੇ ਨਿਧਾਨ ਸਿੰਘ ਜੀ ਦੇ ਗੁਰਦੁਆਰੇ ਬਾਰੇ। ਆ ਦੇਖ ਸਕਦੇ ਜੀ, ਪਹਿਲੋਂ ਕਰ ਰਹੀਆਂ ਬੀਬੀਆਂ ਪ੍ਰਸ਼ਾਦ ਪੈਕ। ਆ ਜੇ ਫਰੈਂਡ ਲੰਗਰ ਹਾਲ, ਉੱਪਰ ਮਹਾਰਾਜ ਦਾ ਪ੍ਰਕਾਸ਼ ਹੈ। ਲੰਗਰ ਹਾਲ ਦੇ ਸਾਹਮਣੇ ਗੁਰਦੁਆਰਾ ਅੰਗੀਠਾ ਸਾਹਿਬ ਹੈ। ਇੱਥੇ ਛਕਾਉਂਦੇ ਨੇ ਲੰਗਰ, ਚੌਵੀ ਘੰਟੇ ਇੱਥੇ ਲੰਗਰ ਚੱਲਦਾ ਹੈ ਹਰ ਟਾਈਮ, ਉਹ ਵੀ ਚਾਹ ਦਾ ਲੰਗਰ, ਪ੍ਰਸ਼ਾਦੇ ਦਾ ਲੰਗਰ। ਦੇਖ ਸਕਦੇ ਜੇ ਸੰਗਤਾਂ, ਇਸ ਤਰ੍ਹਾਂ ਹੀ ਫਰੈਂਡ ਭਰਿਆ ਰਹਿੰਦਾ ਹੈ ਬਾਬੇ ਨਿਧਾਨ ਸਿੰਘ 'ਚ ਸੱਚਖੰਡ। ਜਦੋਂ ਸੰਗਤਾਂ ਜਾਂਦੀਆਂ ਏ, ਆਉਂਦੀਆਂ, ਉੱਥੋਂ ਵੀ ਜੇ ਲੰਗਰ ਛਕ ਲਿਆ ਠੀਕ, ਨਹੀਂ ਤੇ ਇੱਥੋਂ ਤੇ ਆ ਕੇ ਸੰਗਤਾਂ ਨੇ ਲੰਗਰ ਛਕਣਾ ਹੀ ਛਕਣਾ। ਲਾਗੇ ਸਰਾਵਾਂ ਜ਼ਿਆਦਾ ਹੀ ਨੇ ਇਹ ਗੁਰਦੁਆਰੇ ਦੇ। ਇਹ ਦਸ ਕੁ ਮਿੰਟ ਦੀ ਦੂਰੀ ਤੇ ਹੈ ਸੱਚਖੰਡ ਸ਼੍ਰੀ ਤੋਂ ਇਹ ਗੁਰਦੁਆਰਾ। ਇਹ ਬਾਬੇ ਈਸਾ ਸਿੰਘ ਜੀ ਦਾ ਗੁਰਦੁਆਰਾ ਹੈ, ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਾਕ ਨਾਲ ਉਹਨਾਂ ਨੇ ਵਰ ਦਿੱਤਾ ਸੀ, ਹੱਥ ਮੇਰਾ ਤੇ ਖੀਸਾ ਤੇਰਾ, ਬਾਬੇ ਨਿਧਾਨ ਸਿੰਘ ਜੀ ਨੂੰ। ਉਹਨਾਂ ਦੀ ਕਿਰਪਾ ਨਾਲ ਅੱਜ ਇੱਥੇ ਲੰਗਰ ਚੱਲ ਰਹੇ ਨੇ, ਜੋ ਸੇਵਾ ਅੱਜ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਕਰਵਾ ਰਹੇ ਨੇ। ਇੱਥੇ ਦੇਖੋ ਫਰੈਂਡ, ਬੀਬੀਆਂ ਸਬਜ਼ੀ ਕੱਟ ਰਹੀਆਂ ਨੇ। ਆ ਦੋ ਤਿੰਨ ਲਾਈਨਾਂ ਲੱਗੀਆਂ ਬਹੁਤ ਵੱਡੀ ਪੰਗਤ 'ਚ। ਆ ਨਾ ਸਭ ਬੀਬੀਆਂ ਸਬਜ਼ੀ ਦੀ ਸੇਵਾ ਕਰ ਰਹੀਆਂ ਨੇ। ਇਹ ਹੋਈ ਜਾਂਦੀ ਸੇਵਾ ਸਾਰਾ ਦਿਨ ਹੀ। ਤੇ ਉਹ ਉੱਧਰਲੇ ਪਾਸੇ ਹਲਵੇ ਕੱਟ ਰਹੀਆਂ ਨੇ, ਤੁਹਾਨੂੰ ਦਿਖਾਉਂਦੇ ਆ। ਹਲਵੇ ਆਏ ਆ ਟ੍ਰੇਨ ਤੇ, ਪਤਾ ਨਹੀਂ ਕਿੰਨੇ ਕੁ। ਉੱਥੋਂ ਨਾ ਕੀ ਕਰਦੇ ਨੇ ਜਿਹੜੇ ਜੈਂਟਸ ਨੇ, ਕੱਟ ਕੱਟ ਕੇ ਨਾ ਦੇਈ ਜਾਂਦੇ ਨੇ, ਵੱਡੇ ਦਾਤਰ ਰੱਖੇ ਨੇ। ਤੇ ਬੀਬੀਆਂ ਜਿਸ ਤਰ੍ਹਾਂ ਹਲਵੇ ਕਿੰਨੇ ਵੱਡੇ ਹੁੰਦੇ ਨੇ, ਤੇ ਇੱਥੇ ਬੀਬੀਆਂ ਕੱਟੀ ਜਾਂਦੀਆਂ ਨੇ, ਟੋਕਰੀਆਂ 'ਚ ਪਾਈ ਜਾਂਦੀਆਂ ਨੇ, ਸਮਾਨ ਜਾਈ ਜਾਂਦਾ ਉਹ ਰੈਕ ਜਿਹੇ 'ਚ ਭਰ ਭਰ ਕੇ। ਆ ਦੇਖੋ, ਬਹੁਤ ਜ਼ਿਆਦਾ ਸੇਵਾ ਸ਼ਰਧਾ ਭਾਵਨਾ ਨਾਲ ਸੰਗਤ ਕਰਦੀ ਹੈ ਤੇ ਨਾਲੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਵਾਉਂਦੇ ਨੇ। ਉਹ ਦੇਖ ਸਕਦੇ ਜੇ ਹਲਵੇ ਕਿੰਨੇ ਪਏ ਨੇ ਉੱਥੇ ਹੀ, ਪਿਆਜ਼, ਲਸਣ, ਅਦਰਕ, ਸਭ ਸੇਵਾ ਇੱਥੇ ਜਾ ਕੇ ਕੰਟੇਨਰਾਂ 'ਚ ਪਾ ਕੇ ਫਿਰ ਲੰਗਰ ਜਿੱਥੇ ਬਣਦਾ ਉੱਥੇ ਚਲੇ ਜਾਂਦਾ। ਉਹ ਵੀ ਤੁਹਾਨੂੰ ਦਿਖਾਵਾਂਗੇ ਕਿੰਨੇ ਵਧੀਆ ਤਰੀਕੇ ਨਾਲ ਲੰਗਰ ਬਣਦਾ। ਨਾਲ ਤੁਹਾਨੂੰ ਕਰਾਵਾਂਗੇ ਬਾਬਾ ਜੀ ਜਿਹੜੇ ਇੱਥੇ ਸੇਵਾ ਕਰਵਾਉਂਦੇ ਨੇ, ਬਾਬਾ ਬਲਵਿੰਦਰ ਸਿੰਘ ਜੀ ਦੇ ਦਰਸ਼ਨ। ਬਹੁਤ ਹੀ ਬਾਬੇ ਜੀ ਦੀ ਕਿਰਪਾ ਏ। ਇਸ ਸਥਾਨ ਤੇ ਇੰਨਾ ਜ਼ਿਆਦਾ ਮਨ ਲੱਗਦਾ ਨਾ, ਤੁਸੀਂ ਸੇਵਾ ਕਰੋ ਆ ਕੇ। ਜਦੋਂ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕ ਆ ਜਾਂਦੇ ਨਾ, ਹਜ਼ੂਰ ਸਾਹਿਬ ਹਰਿਮੰਦਰ ਸਾਹਿਬ ਨਿਕਲ, ਤੇ ਫਿਰ ਇੱਥੇ ਆ ਕੇ ਜਦੋਂ ਆਪਣੇ ਕਮਰਿਆਂ 'ਚੋਂ ਘੜੀ ਕੁ ਰੈਸਟ ਕਰਕੇ ਇੱਥੇ ਸੇਵਾ ਕਰਨ ਸੰਗਤਾਂ ਆ ਜਾਂਦੀਆਂ ਨੇ। ਬਾਬਾ ਜੀ ਦੀ ਕਿਰਪਾ ਨਾਲ ਬੰਦੇ, ਬੀਬੀਆਂ ਸਭ ਸੇਵਾ ਕਰਦੇ ਨੇ ਤੇ ਤੁਹਾਨੂੰ ਜਿਹੜੇ ਅਸੀਂ ਦਿਖਾ ਰਹੇ ਹਾਂ।
ਹਾਂ, ਇੱਧਰ ਫਰੈਂਡ ਹੁਣ ਤੁਹਾਨੂੰ ਕਰਾਵਾਂਗੇ ਅਸੀਂ ਬਾਬਾ ਜੀ ਦੇ ਦਰਸ਼ਨ। ਬਾਬਾ ਜੀ ਵੀ ਸਵੇਰੇ ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਦੋ ਘੰਟੇ ਵਾਹਿਗੁਰੂ ਦਾ ਸਤਿਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਕਰਵਾਉਂਦੇ ਨੇ। ਸੰਗਤਾਂ ਬੜੀ ਨਿਹਚਾ ਨਾਲ ਬੈਠ ਕੇ ਨਾਲ ਜਾਪ ਕਰਦੀਆਂ ਨੇ। ਇਹ ਬਹੁਤ ਵਧੀਆ ਐਨ ਮਨ ਨੂੰ ਸਕੂਨ ਮਿਲਣ ਵਾਲਾ ਨਾਮ ਜਪਾਇਆ ਜਾਂਦਾ ਹੈ। ਰੋਜ਼ ਡੇਲੀ ਰੂਟੀਨ ਹੈ। ਇੱਥੇ ਜਿਹੜੀਆਂ ਸੰਗਤਾਂ ਨੇ ਅੱਜ ਜਿਨ੍ਹਾਂ ਦੀ ਟ੍ਰੇਨ ਹੋਈ ਉਹਨਾਂ ਜਾਣਾ ਹੈ, ਉਹ ਬਾਬਾ ਜੀ ਨੂੰ ਆਏ ਨੇ ਆਗਿਆ ਲੈਣ ਬਾਬਾ ਜੀ ਕੋ। ਬਾਬਾ ਜੀ ਦੀ ਇੱਕ ਗੱਲ ਇੰਨੀ ਵਧੀਆ ਲੱਗੀ ਨਾ, ਮੱਥਾ ਨਹੀਂ ਟਿਕਾਣਾ ਸੰਗਤਾਂ ਕੋ, ਬਸ ਦੂਰੋਂ ਹੀ ਹੱਥ ਜੋੜ ਕੇ ਨਮਸਕਾਰ ਕਰਨੇ ਆ ਬਾਬਾ ਜੀ ਨੂੰ। ਫਿਰ ਜਿਹੜੀਆਂ ਸੰਗਤਾਂ ਮਿਲਦੀਆਂ ਨੇ ਤੇ ਬਾਬਾ ਜੀ ਉਹਨਾਂ ਨੂੰ ਸ਼੍ਰੀ ਲੰਗਰ ਸਾਹਿਬ ਜੀ ਦਾ ਪ੍ਰਸ਼ਾਦ ਦੇ ਪੈਕਟ ਦਿੰਦੇ ਹਨ। ਆਓ ਅੰਕਲ ਜੀ ਖਾਤਰ ਬਹੁਤ ਨਾਮ ਜਪਾਉਂਦੇ ਨੇ, ਕਹਿੰਦੇ ਬਹੁਤ ਸੋਹਣੇ ਵਧੀਆ ਘਰੋਂ ਨੇ, ਇੱਥੇ ਆ ਕੇ ਇੰਨਾ ਨਾਮ ਜਪਾਉਂਦੇ ਨਾ, ਇੱਥੇ ਰਹਿ ਪਏ ਆ। ਬਾਬਾ ਬਲਵਿੰਦਰ ਸਿੰਘ ਜੀ, ਬੜੀ ਕਿਰਪਾ ਇਹਨਾਂ ਦੀ, ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਦੀ ਕਿਰਪਾ ਨਾਲ ਬਾਬਾ ਨਿਧਾਨ ਸਿੰਘ ਦੇ ਲੰਗਰ ਅੱਜ ਵੀ ਉਸ ਤਰ੍ਹਾਂ ਹੀ ਚੱਲਦੇ ਪਏ ਨੇ ਜਿਸ ਤਰ੍ਹਾਂ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਾਰ ਦਿੱਤਾ ਸੀ। ਇੱਧਰ ਛਕ ਰਹੀਆਂ ਲੰਗਰ, ਕਦੀ ਇੱਧਰਲੇ ਹਾਲ ਆ ਜਾਂਦੀਆਂ ਨੇ ਜਦੋਂ ਉਹ ਭਰ ਜਾਂਦਾ ਹੈ, ਇੱਧਰ ਸਾਫ਼ ਹੋ ਜਾਂਦਾ ਹੈ, ਜਿਹੜਾ ਇੱਧਰ ਸਾਫ਼ ਹੋ ਕੇ ਫਿਰ ਉੱਧਰ, ਸਾਰਾ ਦਿਨ ਇਸ ਤਰ੍ਹਾਂ ਹੀ ਦਿਨ ਰਾਤ ਦੇ ਤੁਸੀਂ ਗਿਆਰਾਂ ਬਾਰਾਂ ਵਜੇ ਸਾਫ਼ ਸਫਾਈ, ਪਰ ਲੰਗਰ ਚੱਲੀ ਜਾਂਦਾ ਹੈ। ਇਹਦੇ ਨਾਲ ਹੀ ਸਾਡੀ ਸਰਾਂ ਸੀ, ਤੁਹਾਨੂੰ ਮੈਂ ਦਿਖਾ ਰਹੀ ਹਾਂ ਉੱਪਰ। ਸਗੋਂ ਮੈਂ ਉਹ ਗੁਰਦੁਆਰੇ ਦੀ ਵੀਡੀਓ ਨਹੀਂ ਬਣਾਈ ਤੇ ਉੱਪਰ ਆ ਗੁਰਦੁਆਰੇ ਲੰਗਰ ਸਾਹਿਬ ਤੇ ਉੱਥੋਂ ਪ੍ਰਕਾਸ਼ ਹੋਇਆ ਮਹਾਰਾਜ ਜੀ ਦਾ। ਦੇਖੋ ਲੰਗਰ ਪ੍ਰਸ਼ਾਦਾ ਛਕ ਰਹੀਆਂ, ਚਾਹ ਦੇ ਲੰਗਰ। ਤੇ ਜਿਹੜੀਆਂ ਸੰਗਤਾਂ ਨੇ ਸਵੇਰੇ ਟ੍ਰੇਨ ਹੁੰਦੀ ਹੈ, ਜਾਣਾ ਹੁੰਦਾ ਆਪਦੇ ਪੰਜਾਬ ਨੂੰ, ਉਹਨਾਂ ਨੂੰ ਵੀ ਬਾਬਾ ਜੀ ਹੁਣੀ ਇੱਥੋਂ ਪ੍ਰਸ਼ਾਦਾ ਪੈਕ ਕਰਕੇ ਦਿੰਦੇ ਨੇ, ਸਬਜ਼ੀ, ਫੁਲਕੀ, ਅਚਾਰ ਤੇ ਸਾਰਾ। ਸੰਗਤਾਂ ਉਹ ਵੀ ਆਪਦੀ ਟ੍ਰੇਨ ਲਈ ਲੈ ਕੇ ਜਾਂਦੀਆਂ ਨੇ। ਆਵੇ ਸੰਗਤਾਂ, ਇੱਥੇ ਪ੍ਰਸ਼ਾਦ ਪੈਕ ਹੁੰਦਾ ਏ। ਪੈਕ ਮਤਲਬ ਕਿ ਉਹ ਤਾਂ ਮਸ਼ੀਨ ਸਾਰਾ ਬਣਾਉਂਦੀ ਹੈ, ਸਿਰਫ ਇਹ ਲਿਫਾਫਿਆਂ 'ਚ ਸਰੋਪਾ ਸਾਹਿਬ ਤੇ ਪ੍ਰਸ਼ਾਦ ਪਾਉਂਦੇ ਨੇ। ਜਦੋਂ ਸੰਗਤਾਂ ਜਾਣ ਲੱਗਦੀਆਂ ਨੇ, ਉਹ ਜਿੰਨੀ ਆਪਣੀ ਕੋਈ ਨਿਹਚਾ ਏ, ਬਾਬਾ ਜੀ ਨੂੰ ਮਿਲ ਕੇ ਮੱਥਾ ਪੰਜਾਹ, ਸੌ, ਦੋ ਸੌ, ਪੰਜ ਸੌ ਟੇਕਣਾ ਵੀ ਜ਼ਰੂਰ ਚਾਹੀਦਾ ਹੈ, ਕਿਉਂਕਿ ਜਿਹੜਾ ਲੰਗਰ ਲੱਗਦੇ ਨੇ ਸੰਗਤਾਂ ਦੇ ਪੈਸੇ ਨਾਲ ਹੀ ਲੱਗਦੇ ਨੇ। ਆਹ ਦੇਖੋ, ਹਾਂ ਬਾਬਾ ਜੀ ਪ੍ਰਸ਼ਾਦਿਆਂ ਦੀ ਸੇਵਾ, ਸਬਜ਼ੀ ਦੀ ਆ, ਜਿਹੜਾ ਪੈਕ ਕਰਕੇ ਲੰਗਰ ਟ੍ਰੇਨ ਲਈ ਸੰਗਤਾਂ ਨੂੰ ਇੱਥੋਂ ਦਿੰਦੇ ਨੇ। ਰੋਜ਼ ਸਵੇਰੇ ਹੁੰਦਾ ਹੈ ਬਾਬਾ ਜੀ ਸਭ ਇਸ ਤਰ੍ਹਾਂ ਇਹਨਾਂ ਤੁਰ ਫਿਰ ਕੇ ਆਪਣੀਆਂ ਸੰਗਤਾਂ ਵਿੱਚ ਰਹਿਣਾ ਇਹਨੇ। ਬਹੁਤ ਸੇਵਾ ਕਰਦੇ ਨੇ ਨਿਹਚਾ ਨਾਲ, ਐਨ ਸਿਰ ਝੁਕਾਈਦਾ ਇਹਨਾਂ ਨੂੰ। ਮਹਾਰਾਜ ਦੀ ਬੜੀ ਕਿਰਪਾ ਹੈ ਜਿਹੜਾ ਇੰਨਾ ਨਾਮ ਜਪਾਉਂਦੇ ਨੇ, ਇੰਨਾ ਇੱਥੇ ਸੇਵਾ ਲੰਗਰ ਚੱਲਦਾ ਪਿਆ। ਹੁਣ ਇੱਧਰ ਫਰੈਂਡ ਅਸੀਂ ਆ ਗਏ ਹਾਂ ਜਿੱਥੇ ਬਰਤਨਾਂ ਦੀ ਹੁੰਦੀ ਸੇਵਾ। ਬਹੁਤ ਜ਼ਿਆਦਾ ਸੰਗਤਾਂ ਨਿਹਚਾ ਨਾਲ ਪਿਆਰ ਨਾਲ ਸੇਵਾ ਕਰਦੀਆਂ ਇੱਥੇ ਵੀ। ਆ ਦੇਖੋ, ਦਿਨ ਰਾਤ ਸੇਵਾ ਇਹ ਹੋ ਹੀ ਜਾਂਦੀ ਆ। ਪਰ ਇਹ ਗੱਲ ਇੱਥੇ ਬੜੀ ਵਧੀਆ, ਗਿਆਰਾਂ ਵਜੇ ਤੋਂ ਬਾਅਦ ਜੇ ਕਿਤੇ ਜ਼ਿਆਦਾ ਸੰਗਤ ਹੋਏ ਤਾਂ ਬਾਰਾਂ ਵਜੇ ਨਾ ਸੇਵਾ ਉੱਥੇ ਸਮਾਪਤ ਕਰਾ ਦੇਣੀ ਕਿ ਸਵੇਰੇ ਕਰਾਂਗੇ, ਪਰ ਲੰਗਰ ਉੱਥੇ ਚੱਲੀ ਜਾਣਾ। ਆ ਦੇਖੋ ਇੱਧਰ ਬਰਤਨਾਂ ਦੀ ਸੇਵਾ। ਹਜੇ ਸਵੇਰ ਸਵੇਰ ਦਾ ਟਾਈਮ ਸੀ, ਅੱਠ ਕੁ ਵਜੇ ਦਾ ਮੇਰੇ ਖਿਆਲ, ਅਤੇ ਸਾਰਾ ਦਿਨ ਇਹ ਲੰਗਰ ਚੱਲਣੇ ਸੀ। ਅਤੇ ਆਹ ਵੇਖੋ ਕਿੰਨੇ। ਹਾਂ, ਹੁਣ ਇੱਧਰ ਫਰੈਂਡ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ। ਮਸ਼ੀਨ ਨਾਲ ਪ੍ਰਸ਼ਾਦੇ ਬਣਦੇ ਨੇ, ਮਸ਼ੀਨਾਂ ਨਾਲ ਹੀ ਇੰਨਾ ਲੰਗਰ ਜਿਹੜਾ ਚੱਲਦਾ, ਦੋ ਸਬਜ਼ੀਆਂ। ਆਹ ਦੇਖਿਓ ਸਾਰੇ ਐਨ, ਮੈਂ ਕਹਿੰਦੀ ਹਾਂ ਚੌਲ, ਦਾਲ, ਸਬਜ਼ੀ, ਪ੍ਰਸ਼ਾਦਾ ਹਰ ਟਾਈਮ ਇੰਨਾ ਆਨੰਦ ਆਉਂਦਾ ਹੈ। ਦੇਸੀ ਘਿਓ 'ਚ ਮੇਰੇ ਖਿਆਲ ਇੱਥੇ ਲੰਗਰ ਬਣਦੇ ਨੇ। ਬੜਾ ਹੀ ਸਵਾਦ, ਜਿੰਨਾ ਤੁਹਾਨੂੰ ਮੈਂ ਕਹਿ ਦਾਂ ਨਾ ਆਨੰਦ ਘਰ ਆ ਕੇ ਵੀ ਇੰਨਾ ਚੇਤਾ ਆਉਂਦਾ ਨਾ। ਆਹ ਦੇਖਿਓ ਇਸ ਤਰ੍ਹਾਂ ਸੰਗਤਾਂ ਸੇਵਾਦਾਰ ਕਰੀ ਜਾਂਦੇ ਨੇ ਸੇਵਾ। ਹੁਣ ਮੈਂ ਇੱਧਰ ਤੁਹਾਨੂੰ ਵਿਖਾਵਾਂਗੀ ਜਿੱਥੇ ਲੰਗਰ ਪੱਕਦਾ ਹੈ। ਇਹ ਤਾਂ ਸੇਵਾਦਾਰ ਕਰ ਰਹੇ ਨੇ ਤਿਆਰ। ਇੱਥੇ ਬੀਬੀਆਂ ਪ੍ਰਸ਼ਾਦੇ ਬਣਾਉਂਦੀਆਂ ਨੇ, ਮਸ਼ੀਨ ਲੱਗੀ ਹੋਈ ਬੜੀ ਵੱਡੀ, ਬਸ ਚੋਪੜਨੇ ਤੇ ਤਹਿ ਲਾਣੀ ਹੈ ਪ੍ਰਸ਼ਾਦਿਆਂ ਨੂੰ। ਪਕਾਉਣੇ ਸਾਰੇ ਮਸ਼ੀਨ ਨੇ ਆ। ਜਿੰਨਾ ਬਣਦਾ ਪਿਆ ਨਾ, ਇਹ ਸਾਰਾ ਸਟੀਮ ਰਾਹੀਂ ਲੰਗਰ ਬਣਦਾ ਪਿਆ। ਆਹ ਵੱਡੇ ਵੱਡੇ ਸਿਸਟਮ ਲੱਗੇ ਨੇ, ਉਸ ਤੋਂ ਬਾਅਦ ਸਟੀਮ ਰਾਹੀਂ ਪੱਕਣਾ। ਇੰਨੀ ਤਕਨੀਕ ਬਹੁਤ ਵਧੀਆ, ਜਿੰਨੀ ਸੰਗਤ ਛਕਦੀ ਹੈ ਤੇ ਉਨੀ ਵਾਹਿਗੁਰੂ ਦੀ ਕਿਰਪਾ ਹੈ। ਗੁਰੂ ਗੋਬਿੰਦ ਸਿੰਘ ਜੀ ਤੇ ਮਹਾਰਾਜ ਦਾ ਵਾਰ ਬਿਲਕੁਲ ਉਹਨਾਂ ਤੇ ਪੂਰਨ ਹੋਇਆ। ਕਹਿੰਦੇ ਕਿ ਖੀਸਾ ਤੇਰਾ ਤੇ ਹੱਥੀਂ ਦਾ ਸ਼ੁਰੂ ਹੋਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਰ ਹੱਥਾਂ 'ਚ ਲੰਗਰ ਬੇ ਬੇਹਿਸਾਬ ਚੱਲਦੇ ਪਏ ਨੇ। ਆਹ ਦੇਖੋ, ਆਹ ਇੱਥੇ ਗੈਸ ਬਣਦੀ ਹੈ ਸਟੀਮ ਤੇ ਲੰਗਰ ਜਿਹੜਾ ਸਾਈਡ ਤੇ। ਆਹ ਦੇਖੋ ਨਾਲੀਆਂ ਲੱਗੀਆਂ ਹੋਈਆਂ ਨਾ, ਆਪਾਂ ਦੇਖ ਰਹੇ ਹਾਂ, ਬਾਬਾ ਜੀ ਵੀ ਸਾਨੂੰ ਦੱਸਦੇ ਸਟੀਮ ਨਾਲ ਹੀ ਸਾਰਾ ਲੰਗਰ ਪੱਕਣਾ ਤੇ ਹਰੇ ਤਾਂ ਅੱਧੇ ਜ਼ਿਆਦਾ ਸਵਾਦ ਲੱਗਦਾ ਹੈ। ਬੜੀ ਛੇਤੀ ਅਸੀਂ ਰੱਜ ਵੀ ਜਾਂਦੇ ਹਾਂ, ਬਹੁਤ ਜਲਦੀ।
ਅੱਗੇ ਤੇ ਥੱਲੇ ਅੱਗ ਤੇ ਬਲਣੀ ਚਾਹੀਦੀ।
ਇੰਨੀ ਕਿਰਪਾ ਹੈ ਲੰਗਰ ਸਾਹਿਬ ਦੀ।
ਇਹ ਸਟੀਮ ਸਿਸਟਮ ਆ ਵੇਦੀ ਲੰਘਦਾ।
ਆਹ ਦੱਸ ਰਹੇ ਨੇ ਇੱਥੇ ਇਹਨਾਂ ਨੇ ਬਾਲਣ ਲਾਈ ਜਾਣਾ, ਉੱਧਰ ਬਣੀ ਜਾਣਾ, ਗੈਸ ਬਣੀ ਜਾਣੀ ਤੇ ਇੱਧਰ ਲੰਗਰ ਪੱਕੀ ਜਾਣਾ। ਆ ਦੇਖੋ,
ਦਾਲ ਬਣਨੀ ਆ।
ਹਮ ਵੇਖੋ ਵੱਡੇ ਵੱਡੇ ਕੜਾਹੇ ਨਾ, ਇਹ ਸਭ ਪਾਈਪਾਂ ਰਾਹੀਂ ਆ ਦੇਖੋ
ਇਹ ਲੋਕ ਲੱਗਾ ਆ ਪੂਰਾ। ਲਓ ਜੀ, ਵੇਖ ਸਕਦੇ ਸਿਸਟਮ ਅੱਗ ਵਾਲਾ।
ਲੋਕਾਂ ਦਾਲ ਬਣਨੀ
ਥੱਲੇ ਕੋਈ ਅੱਗ ਨਹੀਂ ਬਲਦੀ।
ਕਿਸੇ ਥੱਲੇ ਬਰਤਨ ਦੇ ਤੁਸੀਂ ਦੇਖ ਲਓ ਕਿ ਅੱਗ ਨਹੀਂ ਮੱਚਦੀ ਪਈ, ਦੇਖ ਲਓ ਤੁਹਾਨੂੰ ਦਿਖਾਈ ਹੈ ਨਾ, ਬਿਲਕੁਲ ਨਹੀਂ।
ਸਾਰਾ ਸਟੀਮ ਸਿਸਟਮ ਆ। ਇੱਥੋਂ ਸਟੀਮ ਬਣਦੀ ਆ, ਸਟੀਮ ਰਾਹੀਂ ਸਾਰਾ ਖਾਣਾ ਪੱਕਦਾ। ਅੱਗ ਆ ਵੇਖੋ ਬਲ ਰਹੀ ਸਾਰੇ।
ਸੇਵਾਦਾਰ ਇੱਥੇ ਡਿਊਟੀਆਂ ਲੱਗੀਆਂ, ਸੇਵਾ ਕਰਦੇ ਨੇ।
ਇੰਨੀ ਕਿਰਪਾ ਤਾਂ ਹੀ ਤੇ ਇੰਨੀ ਸੇਵਾ ਸੰਗਤ ਮਹਾਰਾਜ ਦੇ ਬਾਬੇ nandan singh ji ਦੇ ਗੁਰਦੁਆਰੇ ਤੋਂ ਲੰਗਰ ਛਕਦੇ ਨੇ।
ਆ ਭੱਠੀਆਂ ਲੱਗੀਆਂ, ਪ੍ਰੈਸ਼ਰ ਮੀਟਰ ਲੱਗਾ। ਆਹ ਸਾਰੀਆਂ
ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚਖੰਡ ਵੀ ਬਹੁਤ ਜ਼ਿਆਦਾ ਲੰਗਰ ਹੁੰਦਾ, ਇਹ ਨਹੀਂ ਕਿ ਉੱਥੇ, ਪਰ ਸੰਗਤ ਬਹੁਤ ਜ਼ਿਆਦਾ, ਉਨੀ ਸੰਗਤ ਉੱਥੇ ਤੋਂ ਜ਼ਿਆਦਾ ਸੰਗਤ ਇੱਥੇ।
ਪਾਈਪਾਂ ਲੱਗੀਆਂ ਵਾ ਪ੍ਰੈਸ਼ਰ ਵਾਲੀਆਂ। ਸਟੀਮ ਸਿਸਟਮ ਆ, ਸਟੀਮ ਦੀ ਤਾਰ ਪਾਰ ਹੋ ਕੇ ਲੰਘਦਾ ਇਹਨਾਂ ਦੇ ਵਿੱਚ ਦੀ।
ਕਿਉਂਕਿ ਉੱਥੇ ਅਸੀਂ ਸਵੇਰੇ ਸ਼ਾਮ ਜਦੋਂ ਜਾਂਦੇ ਹਾਂ ਨਾ, ਉੱਥੇ ਵੀ ਬਹੁਤ ਜ਼ਿਆਦਾ ਸੰਗਤ ਸੰਗਤ ਪ੍ਰਸ਼ਾਦਾ ਛਕਦੀ ਹੈ ਤੇ ਇੱਥੇ ਤੇ ਹਰ ਟਾਈਮ ਹੀ ਚੱਲੀ ਜਾਂਦਾ ਹੈ।
ਇਹ ਨੀ ਧੱਤਾ ਹੋਣਾ। ਆਹ ਪੈਪ ਬੰਦ ਆ ਨਾ।
ਇੰਨੀ ਸੰਗਤਾਂ ਦੂਰ ਦੁਰੇਡੇ ਰਾਤ ਹਨੇਰੇ ਸਵੇਰੇ ਆਉਂਦੀਆਂ ਇੱਥੇ ਆ ਕਿ ਸੱਚਖੰਡ 'ਚ ਸੇਵਾ ਵਿੱਚ ਸੰਗਤਾਂ ਆਉਂਦੀਆਂ ਤੇ ਇੱਥੋਂ ਹੀ ਲੰਗਰ ਛਕ ਲੈਂਦੀਆਂ ਨੇ।
ਹਾਂ, ਆਹ ਵੇਖੋ, ਆਹ ਸਟੀਮ ਸਿਸਟਮ ਸਾਰਾ ਇਹ।
ਰਾਤ ਨੂੰ ਤੁਸੀਂ ਗਿਆਰਾਂ ਵਜੇ ਵੀ ਆਓਗੇ ਨਾ, ਬਾਰਾਂ ਵਜੇ ਵੀ, ਇੱਥੇ ਲੰਗਰ ਚੱਲਦਾ ਹੋਏਗਾ।
ਥੱਲੇ ਵੇਖ ਸਕਦੇ ਭਈਆ ਕਦੇ
ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਸੋਹਣਾ ਤੇ ਸਵਾਦਿਸ਼ਟ ਲੰਗਰ ਤੇ ਸਾਰੇ ਬਹੁਤ ਸਵਾਦਿਸ਼ਟ ਹੁੰਦੇ ਨੇ, ਪਰ ਇਹ ਅਲੱਗ ਹੀ ਸੱਚਖੰਡ ਸਾਹਿਬ ਜੀ ਦਾ ਵੀ ਤੇ ਇੱਥੋਂ ਦਾ ਵੀ ਬਹੁਤ ਮਹਾਰਾਜ ਦੀ ਕਿਰਪਾ ਤੇ ਫਰੈਂਡ, ਇਹ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕੀਤੀ ਆ।
ਥੱਲੇ ਭਾਂਡੇ ਇਹੋ ਜਿਹੇ ਆ। ਜਿੱਦਾਂ ਆਪਣਾ ਉਹ ਚੀਜ਼ ਨੀ ਬਣੀ ਘਰ ਵਾਲਾ, ਭਾਂਡੇ ਵੀ ਉਸ ਤਰ੍ਹਾਂ ਦੇ ਆ। ਉਹ ਪੀਟੀਸੀ ਚੱਲਣ ਡਿਆ, ਪੀਟੀਸੀ ਬਾਬਿਆਂ ਦਾ। ਦਰਬਾਰ ਸਾਹਿਬ ਚੱਲਣ ਡਿਆ ਸਾਹਮਣੇ, ਪ੍ਰਸ਼ਾਦ ਪੈਕ ਹੋ ਰਿਹਾ।
ਨਿਕਲ ਕੇ ਆ ਗਏ ਅਸੀਂ ਬਾਹਰ।
ਆਹ ਚੱਲੀਏ ਬਸ।
ਹੁਣ ਇੱਥੇ ਲੱਗੀ ਆ ਹਰਿਮੰਦਰ ਸਾਹਿਬ ਦੀ।